ਹਾਂਜੀ, ਅੱਜ ਦੇ ਬਲੌਗ ਵਿੱਚ ਤੁਹਾਨੂੰ ਅਸੀਂ ਟੂਰ ਕਰਾਉਂਦੇ ਆ ਦਾ ਪਲੈਟੀਨਮ ਟੂ ਹੋਟਲ, ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ। ਇਹ ਪੰਜ ਸਟਾਰ ਹੋਟਲ ਆ ਤੇ ਇਹਦੇ ਵਿੱਚ ਕੀ ਕੀ ਫੈਸਿਲਿਟੀ ਨੇ, ਉਹ ਸਾਰਾ ਕੁਝ ਇਸ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਐਂਡ ਵਿੱਚ ਤੁਹਾਨੂੰ ਦੱਸੂੰਗਾ ਵੀ ਇਹਦਾ ਰੈਂਟ ਕਿੰਨਾ ਪਰ ਡੇ ਦਾ ਤੇ ਕਿਹੜੀ ਕਿਹੜੀ ਸਾਈਟ ਤੇ ਜਾ ਕੇ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ, ਕਿਉਂਕਿ ਹਰੇਕ ਸਾਈਟ ਤੇ ਲਹਿਦਾ ਲਹਿਦਾ ਪ੍ਰਾਈਜ਼ ਨੇ। ਤੇ ਉਸ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਕਾਰ ਦਿਖਾਉਣਾ ਹੋਟਲ ਦੇ ਬਾਹਰ ਖੜੀ, ਪੂਰੀ ਘੈਂਟ ਕਾਰ ਆ। ਉਸ ਤੋਂ ਬਾਅਦ ਚੱਲਦੇ ਆਪਾਂ ਅੰਦਰ, ਠੀਕ ਹੈ। ਆਹ ਦੇਖੋ ਬਾਈ, ਇਹ ਸਾਨੂੰ ਤਿੰਨ ਦਿਨ ਹੋ ਗਏ ਉਰੇ ਹੀ ਖੜੀ ਆ, ਪਤਾ ਨਹੀਂ ਬਾਈ ਕਿਹਦੀ ਆ ਯਾਰ, ਸਿਰੇ ਹੀ ਆ ਜਾਣੀ ਗੱਲਬਾਤ। ਤੇ ਆਹ ਹੈਗਾ ਦਾ ਪਲੈਟੀਨਮ ਟੂ ਤੇ ਇਹ ਹੈਗੀ ਇਹਦੀ ਮੇਨ ਐਂਟਰੀ। ਤੇ ਕਾਫੀ ਗੱਲਾਂ ਨੇ ਜਿਹੜੀਆਂ ਤੁਹਾਨੂੰ ਨਹੀਂ ਪਤਾ ਹੋਣੀਆਂ, ਦੱਸਣੀਆਂ ਜ਼ਰੂਰੀ ਨੇ। ਪਿਛਲੇ ਬਲੌਗ 'ਚ ਵੈਸੇ ਦੱਸ ਕੇ ਗਿਆ ਸੀਗਾ, ਇੱਥੇ ਇੱਕ ਥੋੜ੍ਹੀ ਚੈੱਕ ਇਨ ਦੀ ਪ੍ਰੋਬਲਮ ਆ। ਚਾਹੇ ਤੁਸੀਂ ਦਸ ਵਜੇ ਆਓ, ਚਾਹੇ ਗਿਆਰਾਂ ਵਜੇ, ਚਾਹੇ ਬਾਰਾਂ ਵਜੇ, ਇਹਨਾਂ ਨੇ ਤੁਹਾਨੂੰ ਤਿੰਨ ਵਜੇ ਹੀ ਚੈੱਕ ਇਨ ਕਰਨ ਦੇਣਾ ਸ਼ਾਮ ਨੂੰ। ਇਹ ਥੋੜ੍ਹੀ ਜਿਹੀ ਦਿੱਕਤ ਆ, ਆਪਣੇ ਗਿਆਰਾਂ ਵਜੇ ਚੈੱਕ ਇਨ ਹੋ ਜਾਂਦਾ ਜਾਂ ਬਾਰਾਂ ਵਜੇ, ਇੱਥੇ ਤਿੰਨ ਵਜੇ ਹੀ ਆ। ਤਾਂ ਬੇਸਮੈਂਟ ਆ ਗਿਆ ਜਿੱਥੇ ਤੁਹਾਨੂੰ ਚੈੱਕ ਇਨ ਦੇ ਲਈ ਹੈ ਨਾ ਆਪਦਾ ਪਾਸਪੋਰਟ ਵਗੈਰਾ ਦੇਣਾ ਪੈਂਦਾ। ਉਸ ਤੋਂ ਬਾਅਦ ਤੁਹਾਨੂੰ ਇਹ ਦੋ ਕਾਰਡ ਦੇ ਦਿੰਦੇ ਆ ਤੇ ਥੋੜ੍ਹੀ ਯਾਨੀ ਤੁਹਾਤੋਂ ਡਿਪੋਜ਼ਿਟ ਵੀ ਕਰਵਾਉਂਦੇ ਆ ਪੰਜ ਸੌ ਰਿੰਗਟ ਜਾਂ ਇੱਕ ਸੌ ਡਾਲਰ। ਤੇ ਇੱਧਰ ਇਹਨਾਂ ਦਾ ਹੈਗਾ ਬ੍ਰੇਕਫਾਸਟ ਵਗੈਰਾ, ਇੱਥੇ ਤੁਸੀਂ ਬ੍ਰੇਕਫਾਸਟ ਜੇ ਇੰਕਲੂਡ ਆ ਤੁਹਾਡਾ, ਜੇ ਨਹੀਂ ਹੈਗਾ ਤਾਂ ਅੱਸੀ ਰਿੰਗਟ ਇੱਕ ਬੰਦੇ ਦੇ ਲੈਂਦੇ ਆ ਇਹ। ਜਸਟ ਬ੍ਰੇਕਫਾਸਟ ਆ, ਲੰਚ ਡਿਨਰ ਕੁਛ ਨਹੀਂ ਹੈਗਾ। ਤੇ ਇਹਦੇ ਵਿੱਚ ਤਿੰਨ ਲਿਫਟਾਂ ਨੇ, ਸੌਰੀ ਦੋ ਲਿਫਟਾਂ ਨੇ, ਇੱਕ ਇੱਧਰ ਇੱਕ ਉੱਧਰ। ਇਹਨਾਂ ਦੇ ਵਿੱਚ ਚਾਰ ਚਾਰ ਨੇ ਦੋਨਾਂ 'ਚ। ਤੇ ਇੱਕ ਗੱਲ ਹੋਰ ਆ ਵੀ ਜੇ ਤੁਸੀਂ ਜਿੱਦਾਂ ਅਰਲੀ ਆ ਜਾਂਦੇ ਹੋ, ਦਸ ਗਿਆਰਾਂ ਵਜੇ ਆ ਜਾਂਦੇ ਹੋ, ਤੁਹਾਨੂੰ ਚੈੱਕ ਇਨ ਤਾਂ ਹੋਣਾ ਨਹੀਂ, ਪਰ ਤੁਹਾਡਾ ਲਗੇਜ ਇਹ ਰੱਖ ਲੈਣਗੇ ਉਰੇ ਨਾ। ਤੁਸੀਂ ਫੋਟੋ ਖਿੱਚ ਕੇ ਆਪਦਾ ਲਗੇਜ ਰੱਖ ਜਾਓ, ਤਿੰਨ ਵਜੇ ਆਓ, ਆਪਦਾ ਚੈੱਕ ਇਨ ਕਰੋ। ਜੇ ਉਦੋਂ ਪਹਿਲਾਂ ਤੁਸੀਂ ਚੈੱਕ ਇਨ ਕਰਨਾ ਤਾਂ ਹੈ ਨਾ ਤੁਹਾਨੂੰ ਦੋ ਸੌ ਦੋ ਸੌ ਰਿੰਗਟ ਐਕਸਟਰਾ ਪੇ ਕਰਨੇ ਪੈਣਗੇ ਜੇ ਤੁਸੀਂ ਦਸ ਗਿਆਰਾਂ ਵਜੇ ਹੀ ਚੈੱਕ ਇਨ ਕਰਨਾ, ਪਰ ਉਹ ਬਹੁਤ ਜ਼ਿਆਦਾ ਨੇ। ਤੁਸੀਂ ਆਪਦਾ ਲਗੇਜ ਰੱਖੋ, ਕਿਧਰੇ ਤੁਰ ਫਿਰ ਆਓ, ਖਾ ਪੀ ਆਓ। ਤੇ ਲਿਫਟ ਚਲੀ ਗਈ ਮੈਨੂੰ ਲੱਗਦਾ ਮੇਰੀ, ਫੇਰ ਆ ਜੂਗੀ। ਤੇ ਇਹਦੇ ਟੋਟਲ ਹੈਗੇ ਨੇ ਇਕਵੰਜਾ ਫਲੋਰ, ਅਸੀਂ ਰਹਿ ਰਹੇ ਹਾਂ ਤੇਈ ਤੇ। ਤੇ ਆਹ ਲਿਫਟ ਹੈ ਜਿਹੜੀ ਗਰਾਊਂਡ ਤੋਂ ਉਨੱਤੀ ਤੱਕ ਜਾਂਦੀ ਹੈ, ਉਦੋਂ ਬਾਅਦ 'ਚ ਸਿੱਧੀ ਪੰਜਾਹ ਜਾਂ ਇਕਵੰਜਾ ਤੇ ਰੁਕਦੀ ਆ। ਇੱਥੇ ਚੱਲਦੇ ਆ। ਆਹ ਕਾਰਡ ਆ ਤੇ ਇਹਦੀ ਖਾਸੀਅਤ ਦੂਜੀ ਇਹ ਆ ਵੀ ਤੁਸੀਂ ਕਾਰਡ ਲਾਉਣਾ ਤੇ ਉਦੋਂ ਬਾਅਦ ਚੋਂ ਆਪਦਾ ਜਿੱਥੇ ਤੁਸੀਂ ਜਿਹੜੇ ਫਲੋਰ ਤੇ ਜਾਣਾ ਉਹ ਬਟਨ ਦੱਬਣਾ। ਇਹ ਨਹੀਂ ਹੈਗਾ ਵੀ ਤੁਸੀਂ ਕਾਰਡ ਲਾ ਕੇ ਤੁਸੀਂ ਸੋਲਾਂ ਸਤਾਰਾਂ ਤੇ ਵਗ ਜਾਓਗੇ, ਜਿਹੜਾ ਤੁਹਾਡਾ ਹੈਗਾ ਕਾਰਡ ਉੱਥੇ ਹੀ ਲੈ ਕੇ ਜਾਓ, ਜਾਂ ਤੁਹਾਨੂੰ ਲੈ ਕੇ ਜਾਊਗੀ ਪੰਜਾਹ ਏ ਇਕਵੰਜਾ ਤੇ ਜਾਂ ਲੋਬੀ 'ਚ ਆਓਗੇ ਤੁਸੀਂ। ਇੱਧਰ ਉੱਧਰ ਨਹੀਂ ਵੀ ਕਿਸੇ ਹੋਰ ਫਲੋਰ 'ਤੇ ਉੱਤਰ ਕੇ ਗੇੜੇ ਦੇਈ ਜਾਵਾਂ, ਉਹ ਕੰਮ ਨਹੀਂ ਹੈਗਾ ਉਰੇ। ਹੁਣ ਮੈਂ ਤੇਈ ਤੇ ਉਤਰਿਆ ਆ ਤੇ ਇੱਥੋਂ ਆਪਾਂ ਚੱਲਾਂਗੇ ਹੁਣ ਪੰਜਾਹ ਤੇ, ਜਿੱਥੇ ਜਿੰਮ ਬਣੀ ਹੋਈ ਆ। ਉਦੋਂ ਬਾਅਦ 'ਚ ਇਕਵੰਜਾ ਉੱਥੇ ਪੂਲ ਬਣਿਆ ਹੋਇਆ। ਤੁਹਾਨੂੰ ਦੋਨੇ ਏਰੀਏ ਦਿਖਾਉਣਾ, ਦੋਨੇ ਏਰੀਏ ਬਹੁਤ ਸੋਹਣੇ ਨੇ ਇਸ ਹੋਟਲ ਦੇ ਤੇ ਘੈਂਟ ਕੰਮ ਆ ਦੋਨੇ ਏਰੀਏ ਦੇ ਵਿੱਚ।
ਵੇਟ ਕਰਦੇ ਜਿੰਨਾ ਚਿਰ ਲਿਫਟ ਆਉਂਦੀ ਆ, ਉਦੋਂ ਬਾਅਦ 'ਚ ਚੱਲਦੇ ਆਪਾਂ ਪੰਜਾਹ ਤੇ ਫਿਰ ਇਕਵੰਜਾ। ਆ ਗਈ ਲਿਫਟ ਆਪਣੀ, ਆਪਾਂ ਜਾਣਾ। ਉਦੋਂ ਵੀ ਜਦ ਤੁਸੀਂ ਉੱਪਰ ਵੀ ਜਾਣਾ ਨਾ, ਉਹਦੇ ਲਈ ਵੀ ਤੁਹਾਨੂੰ ਕਾਰਡ ਲਾਉਣਾ ਪੈਣਾ। ਉਦੋਂ ਬਾਅਦ 'ਚ ਜਿੱਦਾਂ ਪੰਜਾਹ ਏ ਤੇ, ਇਹ ਤੇ ਹੈਗਾ ਆਪਣਾ ਜਿਮ, ਸੌਰੀ ਜਿਮ ਹੈ ਇੱਥੇ।
Thirty one, thirty two, thirty five, six, seven, eight. You.
ਲਓ ਜੀ, ਲੈਵਲ ਪੰਜਾਹ ਏ ਆ ਗਿਆ ਤੇ ਆਪਾਂ ਕਿੱਥੇ ਆਣਾ? ਪੰਜਾਹ ਏ ਤੇ। ਤਿੰਨ ਦਿਨ ਹੋ ਗਏ, ਅਸੀਂ ਪਹਿਲੀ ਵਾਰ ਚੱਲੇ ਹਾਂ ਜਿਮ ਦੇ ਵਿੱਚ। ਮੈਂ ਹੀ ਚੱਲਿਆ, ਉਹ ਤਾਂ ਹਜੇ ਵੀ ਨਹੀਂ ਆਏ ਹੈਗੇ। ਤੇ ਕਿੱਦਾਂ ਦਾ ਐਕਸਪੀਰੀਅੰਸ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਲਓ ਜੀ, ਦਾ ਫਿਟਨੈਸ ਸੈਂਟਰ, ਤੇ ਇਹਦੇ ਲਈ ਵੀ ਤੁਹਾਨੂੰ ਇੱਥੇ ਕਾਰਡ ਲਾਉਣਾ ਪੈਣਾ। ਇਹ ਨਹੀਂ ਹੈਗਾ ਵੀ ਤੁਸੀਂ ਆਏ ਸਿੱਧੇ ਹੀ ਵਗ ਗਏ। ਇਹ ਆ ਯਾ ਹੋ ਗਿਆ ਕਾਰਡ, ਹੁਣ ਇਹ ਖੁੱਲੂਗੀ। ਇੱਕ ਵਾਰੀ ਫੇਰ ਲਾਉਣਾ ਪੈਣਾ, ਲੌਕ ਹੋ ਜਾਂਦੀ ਹੈ ਛੇਤੀ। ਯਾ ਖੁੱਲ੍ਹ ਗਿਆ ਦੂਜਾ, ਮੈਂ ਗਲਤ ਪਾਸੇ ਜ਼ੋਰ ਮਾਰੀ ਗਿਆ। ਆਹ ਫਿਟਨੈਸ ਸੈਂਟਰ ਆ ਬਾਈ ਇੱਥੇ। ਸਾਡੇ ਤਾਂ ਪਤੰਦਰ ਕੋਈ ਸਵੇਰ ਦਾ ਆਇਆ ਨਹੀਂ ਉਰੇ, ਉੱਦਣ ਦੇ ਨਹੀਂ ਆਏ ਹੈਗੇ। ਅੱਜ ਆ ਗਿਆ ਮੈਂ ਵੀ ਤੁਹਾਨੂੰ ਦਿਖਾਉਣ ਵਾਸਤੇ। ਇਹ ਓਕੇ, ਆਹ ਲਓ। ਚਲੋ ਅੱਜ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਆ। ਕਬਰਸਤਾਨ ਆ ਯਾਰ ਮਲੇਸ਼ੀਆ ਦਾ, ਦੇਖੋ ਕਿੰਨੀਆਂ ਕਬਰਾਂ, ਕਿਉਂਕਿ ਮੁਸਲਮਾਨ ਬਹੁਤ ਜ਼ਿਆਦਾ ਨੇ ਇੱਥੇ। ਜ਼ਿਆਦਾ ਕਮਿਊਨਿਟੀ ਆ ਜਿਹੜੀ ਉਹ ਮੁਸਲਮਾਨਾਂ ਦੀ ਆ, ਉਹ ਤੋਂ ਬਾਅਦ ਚੋਂ ਹਿੰਦੂ। ਤੇ ਆਹ ਸਾਰੀਆਂ ਉਹੀ ਰਨਿੰਗ ਮਸ਼ੀਨਾਂ, ਕੀ ਕਹਿੰਦੇ ਨੇ ਮੈਨੂੰ ਪਤਾ ਵੀ ਨਹੀਂ ਆ ਇਹਨਾਂ ਨੂੰ ਕੀ ਕਹਿੰਦੇ ਨੇ, ਪਰ ਕਾਫੀ ਵਧੀਆ ਨੇ ਯਾਰ ਮਸ਼ੀਨਾਂ ਮਸ਼ੂਨਾਂ। ਐਕਸਰਸਾਈਜ਼ ਜਿਹਨੂੰ ਯਾਨੀ ਸ਼ੌਕੀਨ ਆ ਜਿਹੜਾ ਬੰਦਾ ਨਾ ਜਿੰਮ ਜੁੰਮ ਦਾ, ਵੀ ਪਿੰਡ ਪੁੰਡ ਵੀ ਲਾਉਂਦਾ, ਵੀ ਉਹ ਚਾਹੁੰਦਾ ਮੇਰਾ ਗੈਪ ਨਾ ਪਵੇ ਜਿੰਮ ਜੁੰਮ 'ਚ, ਤਾਂ ਉਹ ਉਰੇ ਆ ਕੇ ਆਪਦਾ ਰੂਮ ਬੁੱਕ ਕਰੋ ਅਤੇ ਉਰੇ ਜਿੰਮ ਜੁੰਮ ਲਾਓ। ਅਸੀਂ ਜਿੰਮ ਜੁੰਮ ਵਾਲੇ ਹੈ ਨਹੀਂ, ਅਸੀਂ ਪਿੰਡ ਵੀ ਨਹੀਂ ਕਦੇ ਲਾਈ, ਉਰੇ ਤਾਂ ਫਿਰ ਲਾਉਣੀ ਕੀ ਆ। ਅੱਜ ਬਸ ਮੈਂ ਆ ਗਿਆ ਤੁਹਾਨੂੰ ਦਿਖਾਉਣ ਵਾਸਤੇ। ਅਤੇ ਇਹ ਸੀਗਾ ਆਪਣੇ ਜੀ ਫਿਟਨੈਸ ਸੈਂਟਰ। ਆ ਚਲਾ ਕੇ ਦੇਖੀ ਜੇ ਚੱਲਦੀ ਹੋਊ ਕਿਵੇਂ, ਉਹੀ ਨਾ ਬਾਹਲੀ ਭੱਜ ਲਵੇ। ਦੇਖਾਂ ਔਨ ਔਨ ਕਰਕੇ। ਲੈ ਵੀ ਔਨ ਤਾਂ ਹੋ ਗਈ, ਚੱਲੂਗੀ ਮੈਨੂੰ ਲੱਗਦਾ ਹੁਣ ਇਹ। ਚੱਲ ਪਈ ਉਹ, ਚੱਲ ਪਈ ਫਾਸਟ, ਇੱਥੋਂ ਫਾਸਟ ਹੋ ਗਈ। ਲੈ ਆ ਲੈ, ਵਾਓ। ਹੋਰ ਤੇਜ਼ ਕਰੀਏ, ਇੱਥੋਂ ਸ਼ਾਇਦ ਸਪੀਡ ਵਧੇ ਜਾਂ ਹਾਂ ਇੱਥੋਂ ਵਧੇ ਨਾ। ਤੇਜ਼ ਹੋ ਗਈ ਬਾਈ, ਹੋਰ ਹੋਰ ਤੇਜ਼ ਹੋ ਗਈ। ਇਹ ਮੂੰਹ ਵੀ ਭੰਨ ਦਿੰਦੀ ਹੈ ਜੇ ਨਾ ਇਹਦੇ ਨਾਲ ਚੱਲ ਹੁਣ। ਮੈਂ ਬੰਨਤੀ ਸਪੀਡ ਬਾਈ।
ਓਨੀ ਸਪੀਡ ਦੇ ਨਾਲ ਹੀ ਚੱਲਣਾ ਪੈਂਦਾ ਜੀ। ਲੈ ਕੇ ਆਉਣਾ ਤਾਰਨੀ ਉਹਨਾਂ ਨੂੰ, ਉਹਨਾਂ ਨੂੰ ਦਿਖਾਉਂਦੇ ਆ ਇੱਥੇ ਬਾਈ ਤੁਹਾਨੂੰ, ਫੇਰ ਬਣਾਉਂਦੇ ਆ ਵਲੌਗ ਉਦੋਂ ਗਾਂਹ। ਹੁਣ ਆਪਾਂ ਚੱਲਦੇ ਆ ਪੂਲ 'ਚ ਉੱਪਰ। ਸੋਹਣੀ ਚੀਜ਼ ਆ ਯਾਰ, ਹੈਗੀ ਆ ਤੁਹਾਡੇ ਇੱਥੇ ਨਾ, ਪੈਸੇ ਲਾਇਆਂ ਦਾ ਮੁੱਲ ਹੈਗਾ ਜਾਣੀ। ਹੁਣ ਮੈਨੂੰ ਲੱਗਦਾ ਫੇਰ ਕਾਰਡ ਲਾਉਣਾ ਪੈਣਾ ਮੈਨੂੰ। ਓਕੇ, ਇੱਥੋਂ ਹੀ ਹੋ ਜਾਣਾ। ਆ ਖੁੱਲ੍ਹ ਗਿਆ। ਹੁਣ ਆਪਾਂ ਚੱਲਦੇ ਹਾਂ ਪੂਲ ਦੇ ਵਿੱਚ। ਪੂਲ ਦੀਆਂ ਵੀਡੀਓ ਤੁਹਾਨੂੰ ਮੈਂ ਵਿੱਚ ਪਾਈ ਦੇਣੀਆਂ ਨੇ, ਉੱਦਾਂ ਤੁਹਾਨੂੰ ਦਿਖਾ ਦਿੰਦੇ ਆ। ਪੂਲ ਵੀ ਹੈਗਾ ਉੱਪਰ, ਵੈਸੇ ਤੁਸੀਂ ਬਲੌਗਾਂ 'ਚ ਪਿਛਲਿਆਂ 'ਚ ਦੇਖਿਆ ਹੀ ਹੋਣਾ। ਯਾਰ ਸਾਰਾ ਕੁਝ ਬਹੁਤ ਸੋਹਣਾ ਇੱਥੇ ਹਨਾ। ਸਾਰੇ ਕਿਤੇ ਤੁਹਾਨੂੰ ਇੱਦਾਂ ਗਲਾਸ ਲੱਗੇ ਮਿਲਣਗੇ, ਲੈਫਟ 'ਚ ਵੀ, ਰੂਮ 'ਚ ਵੀ ਬਹੁਤ ਜਗ੍ਹਾ 'ਤੇ, ਫਿਟਨੈਸ ਸੈਂਟਰ 'ਚ ਵੀ ਦੇਖਿਆ ਨਾ, ਪੂਲ 'ਤੇ ਵੀ ਇੱਦਾਂ ਹੀ। ਤੇ ਹੁਣ ਆਪਾਂ ਇਕਵੰਜਾ, ਇੱਦੋਂ ਇੱਕ ਫਲੋਰ ਉੱਪਰ ਜਾ ਕੇ ਪੂਲ ਆ ਜਾਂਦਾ। ਆ ਦੇਖੋ, ਲਿਫਟ ਦੇ ਅੰਦਰਲੀ ਸਾਈਡ ਵੀ ਉੱਦਾਂ ਹੀ ਗਲਾਸ ਲੱਗੇ ਹੋਏ ਨੇ। ਬਹੁਤ ਸੋਹਣਾ ਕੰਮ ਆ। ਜਾਣੀ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਹਾਂ ਵੇਸਟ ਆਫ ਮਨੀ ਨਹੀਂ ਲੱਗੂਗੀ, ਵਧੀਆ ਕੰਮ ਆ। ਇੱਥੇ ਵੀ ਇਹ ਨਹੀਂ ਹੈਗਾ ਵੀ ਤੁਸੀਂ ਉੱਦਾਂ ਹੀ ਵੀ ਵਗ ਜਾਓਗੇ, ਇੱਥੇ ਵੀ ਕਾਰਡ ਲਾਉਣਾ ਪੈਣਾ। ਲਾ ਕੇ ਆ ਕਾਰਡ ਤਾਂ ਅੰਦਰ ਜਾਣਾ। ਤੇ ਆ ਯਾਰ ਆਪਣਾ ਯੁੰਡੀ ਦਾ ਕੀ ਹਾਲ ਨੇ?
ठीक है।
ਵਧੀਆ। ਅੱਜ ਕਿੰਨੇ ਵਜੇ ਡਿਊਟੀ ਸੀ?
अभी ड्यूटी तो बारह बजे दस बजे खत्म हुई, दस बजे से।
ਰਾਤ ਨੂੰ ਦਸ ਵਜੇ ਤੱਕ ਆਉਣਾ। ਇਹ ਬਾਈ ਹੈਗਾ ਨੇਪਾਲ ਕਠਮੰਡੂ ਤੋਂ ਹਨਾ,
नेपाल काठमाडौँ।
ਕਠਮੰਡੂ ਤੋਂ। ਇਹ ਬਾਈ ਮਿਲਿਆ ਸਾਨੂੰ ਉਦਣ ਦਾ ਹੀ, ਉਰੇ ਹੀ ਆ ਬਾਈ, ਪੂਰਾ ਪਿਆਰ ਆ ਬਾਈ ਦੇ ਨਾਲ। ਤੇ ਹੁਣ ਤੁਹਾਨੂੰ ਦਿਖਾਉਣਾ ਪੂਲ ਦਾ ਵਿਊ। ਸੋ ਬਾਈ ਇਹਦੀ ਇਹ ਖਾਸੀਅਤ ਵੀ ਇੱਕ ਹੋਟਲ ਦੀ ਹੋਰ ਆ, ਜਿਵੇਂ ਮੋਸਟਲੀ ਨਾ ਸਾਰਿਆਂ ਦੇ ਇੱਕ ਸਾਈਡ ਪੂਲ ਆ, ਜਿੱਦਾਂ ਇੱਦਾਂ ਬਣਿਆ ਹੋਇਆ, ਤੇ ਇੱਧਰ ਆ ਕੇਐਲ ਟਾਵਰ ਆ, ਪਰ ਇਹਦੇ ਦੋਨੇ ਸਾਈਡ ਆ। ਇੱਧਰੋਂ ਐ ਘੁੰਮ ਕੇ ਹਨਾ, ਇੱਥੋਂ ਆ ਦੂਸਰੀ ਸਾਈਡ ਵੀ ਆ। Excuse me, excuse me, excuse me. ਤੇ ਇੱਧਰ ਕੇਐਲ ਟਾਵਰ ਦਾ ਵਿਊ ਤੇ ਇੱਧਰ ਹੈਗਾ ਸਾਹਮਣੇ ਟਵਿੰਸ ਟਾਵਰ। ਆ ਦੇਖ, ਅਸੀਂ ਇੱਥੇ ਪਏ ਸੀਗੇ ਪਹਿਲਾਂ, ਹੁਣੇ ਸਵੀਮਿੰਗ ਕਰ ਕੁਰ ਕੇ ਫੇਰ ਗਏ ਆ। ਤੇ ਇਹ ਨਜ਼ਾਰਾ ਇਹਦਾ ਉੱਪਰ ਵਾਲਾ, ਇਹ ਸਭ ਤੋਂ ਵਧੀਆ ਹੀ ਆ, ਇਹਦੇ ਕਰਕੇ ਅਸੀਂ ਇਹ ਬੁੱਕ ਕਰਿਆ ਸੀਗਾ। ਇੱਧਰ ਇੱਕ ਹੋਰ ਵੀ ਆ ਪਲੈਟੀਨਮ, ਉਹ ਥੋੜ੍ਹਾ ਥੱਲੇ ਉਹਦਾ ਪੂਲ, ਉਹ ਇੱਕ ਸਾਈਡ ਆ। ਹੁਣ ਤੁਹਾਨੂੰ ਦੱਸ ਦਿੰਦੇ ਇਹਦਾ ਰੈਂਟ ਦਾ। ਬਾਈ ਜੇ ਤਾਂ ਤੁਸੀਂ ਇਕੱਲੇ ਹੋ ਫਿਰ ਤੁਹਾਨੂੰ ਕਾਫੀ ਮਹਿੰਗਾ ਪੈ ਜਾਣਾ ਨਾ, ਯਾਨੀ ਪੰਜ ਕੁ ਹਜ਼ਾਰ ਪਰ ਨਾਈਟ ਵਿਦਆਊਟ ਐਨੀ ਮੀਲ, ਯਾਨੀ ਬ੍ਰੇਕਫਾਸਟ, ਵਿਦਆਊਟ ਬ੍ਰੇਕਫਾਸਟ। ਜੇ ਤੁਸੀਂ ਦੋ ਜਾਣੇ ਹੋ ਫਿਰ ਤੁਹਾਨੂੰ ਸਸਤਾ ਪੈ ਜਾਂਦਾ, ਫਿਰ ਤੁਹਾਨੂੰ ਇਹ ਪੈਂਤੀ ਛੱਤੀ ਸੌ ਪਰ ਬੰਦੇ ਦਾ ਲੈਂਦੇ ਆ। ਜਿਵੇਂ ਅਸੀਂ ਚਾਰ ਜਾਣੇ ਸੀਗੇ, ਸਾਨੂੰ ਮੈਨੂੰ ਲੱਗਦਾ ਇਹ ਪਿਆ ਬਾਰਾਂ ਹਜ਼ਾਰ ਕੁਛ ਦਾ ਪਿਆ ਚਾਰ ਜਾਣਿਆਂ ਨੂੰ।
ਪਰ ਵਧੀਆ, ਤੁਹਾਨੂੰ ਇਹ ਨਹੀਂ ਲੱਗੂਗਾ ਵੀ ਹਨਾ ਵੀ ਯਾਰ ਊਈਂ ਇੰਨੇ ਪੈਸੇ ਲਾਤੇ। ਚਾਹੇ ਤੁਹਾਨੂੰ ਮੀਲ ਵਿੱਚ ਹੈ ਨਹੀਂ, ਪਰ ਵਧੀਆ, ਕਿਉਂਕਿ ਪੂਲ ਤੇ ਫਿਟਨੈਸ ਸੈਂਟਰ ਹੋ ਗਿਆ, ਇਹ ਚੀਜ਼ਾਂ ਤੁਹਾਨੂੰ ਬਹੁਤ ਸਕੂਨ ਦਿੰਦੀਆਂ ਨੇ ਯਾਰ। ਤੁਸੀਂ ਸ਼ਾਮ ਨੂੰ ਸਵੇਰੇ ਨੌ ਵਜੇ ਤੋਂ ਪੂਲ ਓਪਨ ਹੋ ਕੇ ਰਾਤ ਨੂੰ ਦਸ ਵਜੇ ਤੱਕ ਓਪਨ ਰਹਿੰਦਾ। ਤੁਸੀਂ ਸ਼ਾਮ ਨੂੰ ਆਓ, ਸਵੇਰੇ ਆਓ ਹਨਾ, ਇੱਥੇ ਬਹਿ ਕੇ ਨਜ਼ਾਰੇ ਲਓ ਬਸ, ਦੇਖੋ ਆਲੇ ਦੁਆਲੇ ਖੂਬਸੂਰਤੀ ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ ਹੇਠਾਂ ਨੂੰ। ਪਾਲੀ ਭਰਾ ਦਾ ਜੀ ਲੱਗਿਆ ਸਾਡੇ ਨਾਲ, ਕਹਿੰਦਾ ਅੱਜ ਜਾਏਂਗੇ ਯਾਰ? ਮੈਂ ਕਿਹਾ ਨਹੀਂ, ਕੱਲ੍ਹ ਨੂੰ ਜਾਵਾਂਗੇ। ਉਹ ਕਹਿੰਦਾ ਮਿਲ ਕੇ ਜਾਇਓ ਫੇਰ। ਇੱਦਾਂ ਰੂਮ ਨੇ ਆ ਸਾਡਾ ਤੇਰਾਂ ਰੂਮ ਇੱਧਰ ਆ, ਬਾਕੀ ਇੱਧਰ ਨੇ। ਤੁਸੀਂ ਜਾਣੀ ਜਿਹੜਾ ਫਲੋਰ ਦਾ ਤੁਹਾਡੇ ਕੋਲ ਕਾਰਡ ਆ ਨਾ, ਉਸੇ ਫਲੋਰ 'ਤੇ ਜਾ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਸੀਂ ਇੱਧਰ ਉੱਧਰ ਉਤਰ ਗਏ। ਹੁਣ ਮੈਂ ਸੋਲਾਂ 'ਤੇ ਜਾਣਾ ਸੀ, ਮੇਰੇ ਤੋਂ ਜਾ ਨਹੀਂ ਹੋਇਆ ਹੈਗਾ। ਉੱਥੇ ਫਰੈਂਡ ਰਹਿੰਦਾ ਸਾਡਾ, ਉਹਨੂੰ ਮਿਲਣ ਜਾਣਾ ਸੀਗਾ, ਗਿਆ ਹੀ ਨਹੀਂ ਮੈਂ ਉੱਥੇ, ਜਾਣ ਨਹੀਂ ਦਿੱਤਾ ਇਹਨਾਂ ਨੇ, ਸੌਰੀ। ਆਹ ਆਉਂਦੇ ਨੇ ਬੰਦੇ ਬਾਈ ਚੋਬਰ, ਜਿਨ੍ਹਾਂ ਨੇ ਜਾਣੀ ਸਾਰੇ ਮਲੇਸ਼ੀਆ 'ਚ ਧੱਕ ਪਾਈ ਹੋਈ ਆ ਨਾ, ਆਹੀ ਨੇ। ਅੱਜ ਕਹਿੰਦੇ ਰੈੱਡ ਡੇ ਆ, ਰੈੱਡ ਟੀ ਸ਼ਰਟਾਂ ਪਾ ਲਈਆਂ ਸਾਰਿਆਂ ਨੇ। ਮੈਂ ਤੁਹਾਨੂੰ ਰੂਮ ਦਿਖਾ ਲਾਂ, ਵੈਸੇ ਅੱਕੇ ਜਿਹੇ ਫਿਰਦੇ ਆ ਮੇਰੇ ਤੋਂ ਤਾਂ ਬਹੁਤ, ਕਹਿੰਦੇ ਵੀ ਜਦੇ ਕੈਮਰਾ ਜਿਹਾ ਕੱਢ ਕੇ ਹੋ ਲੈਂਦਾ ਤੂੰ। ਆ ਲੈ, ਆਹ ਦੇਖੋ ਬਾਈ, ਹੁਣ ਤਾਂ ਖੰਡਿਆਰ ਬਹੁਤ ਖਿੰਡਿਆ ਹੋਇਆ। ਖੜ੍ਹ ਜਾ, ਮੈਂ ਲਾਈਟ ਲਾ ਬਾਈ, ਆ ਕਾਰਡ ਪਾਈ। ਇੱਕ ਮਿੰਟ ਤਰਨੀ ਹੋਈ ਸਾਈਡ ਤੇ ਵੀਰੇ, ਬਾਹਰ ਨਾ ਨਿਕਲ ਜੀ ਕਾਰਡ ਲੈ ਕੇ ਕਿਤੇ, ਬਾਅਦ ਚੋਂ ਅਸੀਂ ਦੇਖੀ ਜਾਈਏ। ਆਹ ਤਾਂ ਸਾਰੀਆਂ ਇਹ ਤੇ ਅਲਮਾਰੀ ਅਲਮੂਰੀ ਨੇ ਨਾ ਸਾਡਾ, ਜਾਣੀ ਹੁਣ ਤਾਂ ਕੰਮ ਖਰਾਬ ਕਰਿਆ ਪਿਆ। ਆਹ ਪ੍ਰੈਸ ਕਰਨ ਦੇ ਲਈ ਆ, ਇੱਧਰ ਪ੍ਰੈਸ ਵੀ ਪਈ ਆ ਨਾ। ਹੁਣ ਤਾਂ ਖੰਡਿਆਰ ਵਾਲਾ ਖੰਡਿਆ ਹੋਇਆ ਯਾਰ, ਕਲੀਨ ਜਿਹਾ ਸੀਗਾ, ਉਹਦੀ ਹੁਣ ਮੇਰੇ ਕੋਲ ਵੀਡੀਓ ਨਹੀਂ, ਮੈਂ ਉਹ ਪਾ ਦਿੰਦਾ। ਬਹੁਤ ਕੁਛ ਆ ਯਾਰ ਇੱਥੇ, ਜਿਹੜਾ ਤੁਹਾਨੂੰ ਆਹ ਵਿਊ ਮਿਲਦਾ ਨਾ ਰਾਤ ਨੂੰ, ਆਹ ਉਦੋਂ ਵੀ ਸਿਰੇ ਹੋ ਜਾਂਦਾ। ਲੈ ਇਹ ਨਹੀਂ ਪੱਟੇ ਪਏ ਆ, ਸਾਤੋਂ ਤਾਂ ਬਾਹਰ ਵੀ ਨਹੀਂ ਨਿਕਲਣ ਦਾ, ਇੱਥੇ ਹੀ ਬੈਠੇ ਰਹਿੰਦੇ ਆ ਬਸ। ਚਲੋ ਚੱਲਦੇ ਆ ਬਾਈ ਹੁਣ। ਚਲੋ ਜੀ, ਹੁਣ ਚੱਲਦੇ ਆ ਚਾਈਨਾ ਟਾਊਨ। ਨੈਕਸਟ ਵੀਡੀਓ ਤੁਹਾਨੂੰ ਚਾਈਨਾ ਟਾਊਨ ਦਿਖਾਵਾਂਗੇ। ਇਹ ਵਲੌਗ ਇੱਥੇ ਹੀ। ਤੁਹਾਨੂੰ ਲਗਭਗ ਸਾਰੀ ਮੋਟੀ ਮੋਟੀ ਗੱਲ ਜਿਹੜੀ ਹੋਟਲ ਦੀ ਤੁਹਾਨੂੰ ਮੈਂ ਦੱਸਤੀ ਵੀ ਇੰਨਾ ਕੁ ਰੈਂਟ ਆ। ਵੈਸੇ ਤੁਸੀਂ ਸੱਚ ਇੱਕ ਗੱਲ ਰਹਿ ਗਈ ਸੀ ਬੁਕਿੰਗ ਹੈ ਨਾ, ਬੁਕਿੰਗ ਡੋਟ ਕਾਮ ਤੋਂ ਕਰਿਓ, ਉਹ ਤੋਂ ਸਸਤੀ ਪੈਂਦੀ ਆ। ਅਗੋਡਾ ਇੱਧਰ ਉੱਧਰ ਹੈ ਨਾ, ਉੱਥੇ ਬਹੁਤ ਐਕਸਪੈਂਸਿਵ ਆ, ਅਤੇ ਉਹ ਤੋਂ ਤੁਹਾਨੂੰ ਆਫਰ ਵਧੀਆ ਮਿਲ ਜਾਂਦੇ ਆ, ਡੀਲ, ਜਾਨੀ ਤੁਹਾਨੂੰ ਦੋ ਤਿੰਨ ਦੋ ਹਜ਼ਾਰ ਪੱਚੀ ਸੌ ਦਾ ਹੈ ਨਾ ਆਫ ਮਿਲ ਜਾਂਦਾ ਵਧੀਆ, ਉਹ ਤੋਂ ਕਰ ਲਿਓ। ਬਾਕੀ ਬਹੁਤ ਸੋਹਣਾ ਹੋਟਲ ਆ ਯਾਰ, ਤੁਹਾਡਾ ਇੱਥੇ ਜੀ ਲੱਗੂ ਹੈ ਨਾ। ਵੈਸੇ ਇੱਕ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਜੇ ਤੁਸੀਂ ਘੁੰਮਣ ਫਿਰਨ ਆਏ ਸਸਤਾ ਜਿਹਾ ਲੈ ਲਓ ਹੈ ਨਾ ਵੀ ਤਾਂ ਕਿ ਤੁਸੀਂ ਬਾਹਰ ਫਿਰੋ, ਪਰ ਅਸੀਂ ਵਧੀਆ ਹੀ ਲੈਤਾ, ਸਾਡਾ ਬਾਹਰ ਨੂੰ ਨਾ ਜਾਣ ਨੂੰ ਜੀ ਕਰਦਾ ਵੀ ਹੈ ਨਹੀਂ। ਚਲੋ ਬਾਈ ਥੱਲੇ ਹੀ ਜਾਊਗੀ, ਆ ਜਾਓ।
ਥੱਲੇ ਹੀ ਜਾਊ।
ਉੱਪਰ ਜਾਏ ਕੋਈ ਗੱਲ ਨਹੀਂ ਯਾਰ, ਉੱਪਰੋਂ ਮੁੜਿਆ ਮੈਂ। ਓਕੇ ਬਾਈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।